ਜਾਵਾਂ, ਮੇਰਾ ਤੇ ਤੁਹਾਡਾ ਸਾਥ ਨਹੀਂ ਬਣਦਾ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਆਪਣੇ ਘਰ ਜਾਣਾ ਕਰਾਂ।
ਸ੍ਰੀ ਪ੍ਰਭ ਮੈਂ ਨਹਿ ਜਾਉ ਅਗਾਰੀ, ਹਟ ਹਉ ਲੇਰ ਜਾਏ ਤੁਮਾਰੀ।
ਤੇ ਸਤਿਗੁਰੂ ਗਰੀਬ ਨਵਾਜ ਨੂੰ ਕਹਿਣ ਲੱਗਾ, ਸਤਿਗੁਰੂ ਜੀ ਮੈਨੂੰ ਆਗਿਆ ਦਿਓ, ਮੈਂ ਤੁਹਾਡੀ ਆਗਿਆ ਪਾ ਕਰਕੇ ਤੇ ਆਪਣੇ ਘਰ ਨੂੰ ਇੱਥੋਂ ਵਾਪਸ ਪਰਤ ਜਾਂਦਾ ਹਾਂ, ਚਲਾ ਜਾਂਦਾ ਹਾਂ।
ਦੋਹਰਾ। ਸ੍ਰੀ ਗੁਰੂ ਕਹੈ ਨਾ ਜਾਹੋ ਅਬ, ਗੈਲ ਵਿਖੈ ਜੇ ਬਲਾਏ।
ਤੇ ਸਤਿਗੁਰੂ ਗਰੀਬ ਨਵਾਜ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਸ ਵੇਲੇ ਤੁਸੀਂ ਆਪਣੇ ਘਰ ਨੂੰ ਨਾ ਜਾਣਾ ਕਰੋ, ਕਿਉਂਕਿ ਰਸਤੇ ਦੇ ਵਿੱਚ ਤੁਸੀਂ ਦੇਖਿਆ ਹੈ ਅਨੇਕਾਂ ਪ੍ਰਕਾਰ ਦੀਆਂ ਜਾਦੂਗਰਨੀਆਂ ਹਨ, ਅਨੇਕਾਂ ਪ੍ਰਕਾਰ ਦੀਆਂ ਬਲਾਵਾਂ ਹਨ। ਸੋ ਇਸ ਕਰਕੇ ਤੁਸੀਂ ਇਸ ਸਮੇਂ ਆਪਣੇ ਘਰ ਨਾ ਜਾਣਾ ਕਰੋ, ਇੱਥੋਂ ਵਾਪਸ ਘਰ ਨੂੰ ਨਾ ਪਰਤਣਾ ਕਰੋ। ਇਸ ਤਰ੍ਹਾਂ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਰੋਕ ਰਹੇ ਹਨ।
ਕੋ ਭੱਛਨ ਤੁਝ ਕੋ ਕਰੈ, ਰਹੋ ਸੰਗ ਸੁਖ ਪਾਏ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਸਾਡੇ ਸੰਗੀ ਹੋ, ਸਾਡੇ ਸਾਥੀ ਹੋ, ਇਸ ਕਰਕੇ ਅਸੀਂ ਤੁਹਾਨੂੰ ਇਹ ਪਹਿਲਾਂ ਸੁਚੇਤ ਕਰ ਦਈਏ ਕਿ ਰਸਤੇ ਦੇ ਵਿੱਚ ਬਹੁਤ ਪ੍ਰਕਾਰ ਦੀਆਂ ਬਲਾਵਾਂ ਹਨ। ਜਿੱਧਰ ਦੀ ਤੁਸੀਂ ਆਏ ਹੋ, ਤੁਸੀਂ ਦੇਖਿਆ ਹੈ ਜਾਦੂਗਰਨੀਆਂ ਹਨ। ਤੁਹਾਨੂੰ ਜਾਦੂਗਰਨੀਆਂ ਨੇ ਮੇਢਾ ਬਣਾ ਲਿਆ, ਆਪਣੇ ਵੱਸ ਦੇ ਵਿੱਚ ਕਰ ਲਿਆ। ਇਸੇ ਪ੍ਰਕਾਰ ਹੋਰ ਬਹੁਤ ਸਾਰੀਆਂ ਰਸਤੇ ਵਿੱਚ ਬਲਾਵਾਂ ਹਨ, ਕੋਈ ਨਾ ਕੋਈ ਤੈਨੂੰ ਮਾਰ ਕਰਕੇ ਖਾ ਜਾਣਾ ਕਰੇਗੀ। ਇਸ ਕਰਕੇ ਤੂੰ ਇੱਥੇ ਸਾਡੇ ਨਾਲ ਹੀ ਰਹਿ ਕਰਕੇ ਤੇ ਵਿਚਰਨਾ ਕਰ ਤੇ ਆਨੰਦ ਨੂੰ, ਸੁੱਖ ਨੂੰ ਪ੍ਰਾਪਤ ਕਰਨਾ ਕਰ।
ਚੌਪਈ। ਕਿਉ ਉਦਾਸ ਅਪਨੋ ਮਨ ਕੀਨਾ, ਕੋ ਦੁਖ ਸੰਗ ਰਹਿਨ ਕੋ ਚੀਨਾ।
ਤੇ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਪੁੱਛਣ ਲੱਗੇ ਕਿ ਭਾਈ ਮਰਦਾਨਾ ਜੀ, ਤੁਹਾਡਾ ਮਨ ਕਿਉਂ ਉਦਾਸ ਹੋ ਰਿਹਾ ਹੈ? ਕਿਸ ਵਾਸਤੇ ਤੁਸੀਂ ਆਪਣੇ ਮਨ ਵਿੱਚ ਉਦਾਸ ਹੋ? ਤੁਹਾਡੇ ਮਨ ਦੇ ਵਿੱਚ ਕਿਹੜਾ ਭਰਮ ਪਿਆ ਹੋਇਆ ਹੈ? ਦੱਸੋ ਮੈਨੂੰ, ਤੁਹਾਨੂੰ ਕੀ ਦੁੱਖ ਹੈ?
ਧਰਾ ਸਕਲ ਕੋ ਸੈਲ ਕਰੀਜੈ, ਹਰਖ ਸਹਿਤ ਮਮ ਸਾਥ ਰਹੀਜੈ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਖੁਸ਼ੀ ਦੇ ਨਾਲ ਸਾਡੇ ਨਾਲ ਰਹੋ ਤੇ ਸਾਡੇ ਨਾਲ ਵਿਚਰ ਕਰਕੇ ਸਾਰੀ ਧਰਤੀ ਤੇ ਵਿਚਰਨਾ ਕਰੋ, ਸਾਰੀ ਧਰਤੀ ਦਾ ਭ੍ਰਮਣ ਕਰੋ। ਧਰਤੀ ਤੇ ਜਿਹੜੇ ਸੁੰਦਰ ਸੋਹਣੇ ਸੋਹਣੇ ਅਸਥਾਨ ਹਨ, ਅਨੇਕਾਂ ਮਹਾਂਪੁਰਖ ਹਨ, ਅਨੇਕਾਂ ਸੰਤ ਜਨ ਹਨ, ਉਹਨਾਂ ਨੂੰ ਮਿਲਣਾ ਕਰੋ, ਉਹਨਾਂ ਦਾ ਮਿਲਾਪ ਕਰੋ, ਵਾਰਤਾਲਾਪ ਕਰੋ। ਇਸ ਤਰ੍ਹਾਂ ਤੁਸੀਂ ਸਾਡੇ ਨਾਲ ਰਹਿ ਕਰਕੇ ਧਰਤੀ ਤੇ ਵਿਚਰਨਾ ਕਰੋ ਤੇ ਆਨੰਦ ਨੂੰ, ਸੁੱਖ ਪਾਉਣਾ ਕਰੋ।
ਧੀਰਜ ਦੇਨੇ ਹਿਤ ਬਹੁ ਭਾਂਤਾ, ਸਮਝਾਇਓ ਨਹਿ ਮਾਨੈ ਬਾਤਾ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਨੇ ਭਾਈ ਮਰਦਾਨੇ ਨੂੰ ਧੀਰਜ ਦੇਣ ਵਾਸਤੇ ਬਹੁਤ ਤਰੀਕਿਆਂ ਦੇ ਨਾਲ ਸਮਝਾਇਆ ਹੈ।
ਪਰ ਭਾਈ ਮਰਦਾਨਾ ਜੀ ਮੰਨਦੇ ਨਹੀਂ ਹਨ, ਕਿਉਂਕਿ ਭਰਮਾਉਣ ਵਾਲੇ ਵੀ ਸਤਿਗੁਰੂ ਗਰੀਬ ਨਵਾਜ ਹਨ ਤੇ ਮਨਾਉਣ ਵਾਲੇ ਵੀ ਸਤਿਗੁਰੂ ਜੀ ਹਨ। ਕਿਉਂਕਿ ਭਾਈ ਮਰਦਾਨਾ ਜਗਤ ਦਾ ਬਹਾਨਾ, ਭਾਈ ਮਰਦਾਨੇ ਦਾ ਮਨ ਭਰਮਾ ਕਰਕੇ ਹੁਣ ਸਤਿਗੁਰੂ ਗਰੀਬ ਨਵਾਜ ਨੇ ਅੱਗੇ ਕੌਡੇ ਰਾਕਸ਼ ਦਾ ਉਧਾਰ ਕਰਨਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਅਨੇਕਾਂ ਤਰੀਕਿਆਂ ਦੇ ਨਾਲ ਭਾਈ ਮਰਦਾਨੇ ਨੂੰ ਸਮਝਾਉਂਦੇ ਹਨ, ਪਰ ਭਾਈ ਮਰਦਾਨਾ ਜੀ ਸਮਝਦੇ ਨਹੀਂ ਹਨ। ਵਾਰ-ਵਾਰ ਵਾਪਸ ਆਪਣੇ ਘਰ ਜਾਣ ਦਾ ਹਠ ਕਰਦੇ ਹਨ।
ਧੀਰਜ ਦੇਨੇ ਹਿਤ ਬਹੁ ਭਾਤਾ, ਸਮਝਾਇਓ ਨਹਿ ਮਾਨੈ ਬਾਤਾ। ਨਿਜ ਕੁਟੰਬ ਕੇ ਮਿਲਨੇ ਹੇਤਾ, ਹਟ ਕਰ ਪਹੁੰਚਿਓ ਚਿਹਤ ਨਿਕੇਤਾ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਨਾਲ ਹਟ ਕਰਕੇ ਭਾਈ ਮਰਦਾਨਾ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਇੱਥੋਂ ਹਟ ਕਰਕੇ ਚੱਲ ਕਰਕੇ ਤੇ ਆਪਣੇ ਘਰ ਨੂੰ ਜਾਣਾ ਚਾਹੁੰਦਾ ਹੈ। ਸਤਿਗੁਰੂ ਜੀਆਂ ਦੀ ਗੱਲ ਨਹੀਂ ਮੰਨਦਾ ਹੈ।
ਸ੍ਰੀ ਗੁਰ ਮੁਝ ਸੋ ਬਚਨ ਉਚਾਰੇ, ਰਾਖੋ ਰਹਿ ਕਹੇ ਤੁਮਾਰੇ।
ਤੇ ਭਾਈ ਬਾਲਾ ਜੀ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਅੰਗਦ ਦੇਵ ਜੀਆਂ ਨੂੰ ਦੱਸ ਰਹੇ ਹਨ ਕਿ ਹੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਮੈਨੂੰ ਇਸ ਤਰ੍ਹਾਂ ਬਚਨ ਕਹੇ। ਕਹਿਣ ਲੱਗੇ, ਭਾਈ ਬਾਲਾ ਜੀ ਤੁਸੀਂ ਰੋਕ ਕੇ ਦੇਖ ਲਵੋ, ਸ਼ਾਇਦ ਤੁਹਾਡੇ ਕਹਿਣ ਤੇ ਇੱਥੇ ਰੁਕ ਜਾਵਣ, ਇਸ ਕਰਕੇ ਤੁਸੀਂ ਇਹਨਾਂ ਨੂੰ ਮਨਾ ਕਰਕੇ ਦੇਖ ਲਵੋ। ਇਸ ਤਰ੍ਹਾਂ ਮੈਨੂੰ ਬਚਨ ਕਹੇ ਹਨ।
ਸ੍ਰੀ ਅੰਗਦ ਸੁਣੀਏ ਗੁਣ ਖਾਨੀ, ਕਹੀ ਤਾਹੇ ਸੰਗ ਮੈਂ ਇਵ ਬਾਨੀ।
ਤੇ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਅੰਗਦ ਦੇਵ ਜੀਆਂ ਨੂੰ ਭਾਈ ਬਾਲਾ ਜੀ ਸੁਣਾ ਰਹੇ ਹਨ ਕਿ ਸਤਿਗੁਰੂ ਜੀ ਉਸ ਵੇਲੇ ਫਿਰ ਮੈਂ ਵੀ ਭਾਈ ਮਰਦਾਨਾ ਜੀ ਨੂੰ ਇਸ ਤਰ੍ਹਾਂ ਕਹਿਣਾ ਕੀਤਾ, ਰੋਕਣ ਦਾ ਯਤਨ ਕੀਤਾ ਹੈ।
ਕਿਉ ਭੂਲੋ ਔਰ ਕਰੋ ਵਿਚਾਰਾ, ਸ੍ਰੀ ਨਾਨਕ ਤਨ ਏਕੰਕਾਰਾ।
ਤੇ ਮੈਂ ਕਹਿਣ ਲੱਗਾ ਕਿ ਭਾਈ ਮਰਦਾਨਿਆ ਕਿਉਂ ਭੁੱਲ ਗਿਆ ਹੈ, ਭਰਮਾਂ ਦੇ ਵਿੱਚ ਪੈ ਕਰਕੇ ਕਿਉਂ ਇਸ ਤਰ੍ਹਾਂ ਦੇ ਕਰਮ ਕਰ ਰਿਹਾ ਹੈ, ਕਿਉਂ ਹਠ ਕਰਦਾ ਹੈ? ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੇ ਖੁਦ ਪਰਮੇਸ਼ਰ ਦਾ ਅਵਤਾਰ ਹਨ, ਅਕਾਲ ਪੁਰਖ ਪਰਮਾਤਮਾ ਦਾ ਸਰੂਪ ਹਨ, ਤੇ ਤੂੰ ਇਹਨਾਂ ਦੇ ਨਾਲ ਹਠ ਕਿਉਂ ਕਰਦਾ ਹੈ? ਇਸ ਤਰ੍ਹਾਂ ਮੈਂ ਵੀ ਭਾਈ ਮਰਦਾਨੇ ਨੂੰ ਸਮਝਾਉਣ ਵਾਸਤੇ ਬਹੁਤ ਯਤਨ ਕੀਤੇ ਹਨ।
ਇਨ ਕੋ ਸੰਗ ਤਜੈ ਹਵੈ ਮੂਡਾ, ਨਿਜ ਕੁਟੰਬ ਕੇ ਮੋਹ ਅਰੂਡਾ।
ਤੇ ਭਾਈ ਬਾਲਾ ਜੀ ਕਹਿਣ ਲੱਗੇ, ਭਾਈ ਮਰਦਾਨਾ ਇਹਨਾਂ ਦਾ ਜਿਹੜਾ ਸਾਥ ਛੱਡ ਕਰਕੇ ਤੇ ਆਪਣੇ ਪਰਿਵਾਰ ਨੂੰ ਜਾ ਕਰਕੇ ਮਿਲੇ, ਪਰਿਵਾਰ ਦੇ ਮੋਹ ਦੇ ਵਿੱਚ ਫਸਿਆ ਰਵੇ, ਇਹਨਾਂ ਦਾ ਸਾਥ ਛੱਡ ਦੇਵੇ, ਇਹਨਾਂ ਦੀ ਖੁਸ਼ੀ ਨਾ ਪ੍ਰਾਪਤ ਕਰ ਸਕੇ, ਉਸ ਤੋਂ ਵੱਡਾ ਮੂਰਖ ਹੋਰ ਕੋਈ ਨਹੀਂ ਹੈ। ਉਹ ਸਾਰਿਆਂ ਤੋਂ ਵੱਡਾ ਮੂਰਖ ਹੈ ਜਿਹੜਾ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਬਾਣੀ ਨੂੰ, ਸਤਿਗੁਰੂ ਗਰੀਬ ਨਵਾਜ ਜੀਆਂ ਦੇ ਸੰਗ ਸਾਥ ਨੂੰ ਛੱਡ ਦਿੰਦਾ ਹੈ। ਸਾਡਾ ਕੋਈ ਮਾੜਾ ਜਿਹਾ ਕੰਮ ਨਾ ਬਣੇ ਤੇ ਅਸੀਂ ਗੁਰੂ ਦੇ ਵਿੱਚ ਦੋਸ਼ ਕੱਢਣ ਲੱਗ ਪੈਂਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਛੱਡ ਕਰਕੇ ਹੋਰ ਪਖੰਡੀ ਸਾਧੂਆਂ ਦੇ ਕੋਲ, ਬਾਬਿਆਂ ਦੇ ਕੋਲ, ਪੀਰਾਂ ਫਕੀਰਾਂ ਦੇ ਕੋਲ ਤੁਰੇ ਰਹਿੰਦੇ ਹਾਂ। ਪਰ ਜਿਹੜਾ ਆਪਣੇ ਗੁਰੂ ਤੋਂ ਬੇਮੁਖ ਹੋ ਗਿਆ ਉਹ ਸਿੱਖ ਕਾਹਦਾ ਹੈ? ਉਹਦੀ ਸਿੱਖੀ ਕਿਸ ਦੀ ਰਹਿ ਗਈ ਹੈ? ਇਸ ਤਰ੍ਹਾਂ ਸਤਿਗੁਰੂ ਜੀਆਂ ਨੇ ਪਹਿਲਾਂ ਆਪ ਪ੍ਰੈਕਟੀਕਲ ਕਰਕੇ ਫਿਰ ਸਾਨੂੰ ਸਮਝਾਇਆ ਹੈ।
ਅਨੇਕਾਂ ਵਾਰ ਅਨੇਕਾਂ ਔਕੜਾਂ ਆਈਆਂ, ਅਨੇਕਾਂ ਦੁੱਖ ਆਉਣਾ ਕੀਤੇ, ਪਰ ਕਿਸੇ ਨੇ ਵੀ ਕਦੇ ਵੀ ਆਪਣੇ ਧਰਮ ਤੋਂ ਨਹੀਂ ਡੋਲਿਆ। ਬਾਬਾ ਬੁੱਢਾ ਸਾਹਿਬ ਜੀ ਵਰਗੇ ਗੁਰਸਿੱਖ ਹੋਏ ਨੇ, ਬ੍ਰਹਮ ਗਿਆਨੀ ਹੋਏ ਹਨ, ਜਿਨ੍ਹਾਂ ਨੇ ਸਾਰੀ ਉਮਰ ਸੇਵਾ ਕਰਕੇ ਸਾਨੂੰ ਦੱਸਿਆ ਹੈ ਕਿ ਗੁਰੂ ਤੋਂ ਕਦੇ ਬੇਮੁਖ ਨਹੀਂ ਹੋਣਾ, ਗੁਰੂ ਦੀ ਸੇਵਾ ਕਰਨੀ ਹੈ। ਇਸੇ ਤਰ੍ਹਾਂ ਭਾਈ ਬਾਲਾ ਜੀ ਭਾਈ ਮਰਦਾਨੇ ਨੂੰ ਸਮਝਾ ਰਹੇ ਨੇ ਕਿ ਭਾਈ ਮਰਦਾਨਿਆ, ਇਹ ਤੇ ਪਰਮੇਸ਼ਰ ਦਾ ਸਰੂਪ ਹਨ, ਜਿਹੜਾ ਇਹਨਾਂ ਦੇ ਮੋਹ ਨੂੰ ਛੱਡ ਕਰਕੇ ਪਰਿਵਾਰ ਦੇ ਮੋਹ ਦੇ ਵਿੱਚ ਫਸੇਗਾ ਉਹ ਤੇ ਸਾਰਿਆਂ ਤੋਂ ਵੱਡਾ ਮੂਰਖ ਹੈ, ਤੇ ਇਸ ਤਰ੍ਹਾਂ ਮੂਰਖਤਾਈ ਵਾਲੇ ਕੰਮ ਕਿਉਂ ਕਰਦਾ ਹੈ?
ਕਾਚ ਬਿਹਾਜਨ ਹਿਤ ਦੁਖ ਸਹੀ, ਪਾਰਸ ਨਿਕਟ ਤਜਨ ਮਨ ਚਹੀ।
ਤੇ ਤੇਰੇ ਕੋਲ ਤੇ ਪਾਰਸ ਹੈ, ਤੇ ਤੂੰ ਪਾਰਸ ਦਾ ਸਾਥ ਛੱਡ ਕੇ ਤੇ ਕੱਚ ਦਾ ਵਪਾਰ ਕਰਨਾ ਚਾਹੁੰਦਾ ਹੈ। ਪਾਰਸ ਨੂੰ ਜਿਸ ਵੀ ਵੱਟੀ ਦੇ ਨਾਲ, ਕਿਸੇ ਦੀ ਧਾਤ ਦੇ ਨਾਲ ਛੁਆ ਕਰਕੇ ਸੋਨਾ ਬਣਾ ਲਈਦਾ। ਇਸ ਤਰ੍ਹਾਂ ਤੇਰੇ ਕੋਲ ਤੇ ਪਾਰਸ ਦੀ ਵੱਟੀ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ, ਤੇ ਤੂੰ ਇਹਨਾਂ ਨੂੰ ਛੱਡ ਕਰਕੇ ਤੇ ਕੱਚ ਦਾ ਵਪਾਰ ਕਰਨਾ ਚਾਹੁੰਦਾ ਹੈ। ਜਿਹੜੇ ਕੱਚੇ ਤੇਰੇ ਪਰਿਵਾਰ ਦੇ ਸੰਬੰਧੀ ਹਨ, ਜਿਨ੍ਹਾਂ ਦਾ ਮੋਹ ਵੀ ਕੱਚਾ ਹੈ, ਜਿਨ੍ਹਾਂ ਦੇ ਵਿੱਚੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਤੂੰ ਉਹਨਾਂ ਦੇ ਵਾਸਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦਾ ਸਾਥ ਛੱਡਦਾ ਹੈ। ਇਸ ਤਰ੍ਹਾਂ ਭਾਈ ਬਾਲੇ ਜੀ ਭਾਈ ਮਰਦਾਨਾ ਜੀ ਨੂੰ ਸਮਝਾ ਰਹੇ ਹਨ।
ਇਨਕੋ ਸੰਗ ਸੁਧਾ ਸਮ ਤਿਆਗੈ, ਬਿਖਵਤ ਦੁਖ ਕੁਟੰਬ ਅਨੁਰਾਗੈ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀਆਂ ਦਾ ਜਿਹੜਾ ਸਾਥ ਹੈ ਅੰਮ੍ਰਿਤ ਵਰਗਾ ਹੈ, ਤੇ ਇਸ ਅੰਮ੍ਰਿਤ ਵਰਗੇ ਸਾਥ ਨੂੰ ਛੱਡ ਕਰਕੇ ਤੂੰ ਜ਼ਹਿਰ ਵਰਗੇ ਆਪਣੇ ਪਰਿਵਾਰ ਦੇ ਕੁਟੰਬ ਦੇ ਮੋਹ ਨੂੰ ਚਾਹੁੰਦਾ ਹੈ, ਕੁਟੰਬ ਦੇ ਨਾਲ, ਪਰਿਵਾਰ ਦੇ ਨਾਲ ਆਪਣੇ ਪ੍ਰੇਮ ਕਰਨਾ ਕਰਦਾ ਹੈ, ਤੇ ਸਤਿਗੁਰੂ ਜੀਆਂ ਦੇ ਸਾਥ ਨੂੰ ਛੱਡ ਰਿਹਾ ਹੈ, ਮੂਰਖਤਾਈ ਵਾਲੇ ਕੰਮ ਕਰਦਾ ਹੈ।
ਦੋਹਰਾ। ਕਹਿਓ ਨਾ ਮਾਨਿਓ ਭਾਂਤ ਕਿਹੇ, ਬਿਦਾ ਲਈ ਕਹਿ ਬੈਨ।
ਭਾਈ ਬਾਲਾ ਜੀ ਨੇ ਵੀ ਇਸ ਤਰ੍ਹਾਂ ਬੜਾ ਸਮਝਾਇਆ, ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਬੜਾ ਸਮਝਾਇਆ, ਪਰ ਭਾਈ ਮਰਦਾਨਾ ਕਿਸੇ ਦੀ ਨਹੀਂ ਮੰਨੀ ਹੈ। ਭਾਈ ਮਰਦਾਨੇ ਨੇ ਕਿਸੇ ਦੀ ਇੱਕ ਗੱਲ ਨਹੀਂ ਮੰਨੀ ਤੇ ਉੱਥੋਂ ਹਟ ਕਰਕੇ ਤੇ ਛੇਤੀ ਦੇ ਨਾਲ ਇਸ ਤਰ੍ਹਾਂ ਚਲਾ ਆਇਆ ਹੈ।
ਹਰਖਤ ਹੋਏ ਹਠ ਕਰ ਚਲਾ, ਜਾਵਨ ਕੋ ਨਿਜ ਐਨ।
ਤੇ ਬੜਾ ਖੁਸ਼ ਹੋਇਆ ਕਿ ਮੈਂ ਇੱਥੋਂ ਹਟ ਕਰਕੇ ਆਪਣੇ ਘਰ ਨੂੰ ਚੱਲਾ ਹਾਂ ਤੇ ਹੁਣ ਜਾ ਕਰਕੇ ਆਪਣੇ ਪਰਿਵਾਰ ਨੂੰ ਮਿਲਾਂਗਾ, ਆਪਣੇ ਧੀਆਂ ਪੁੱਤਰਾਂ ਨੂੰ ਮਿਲਾਂਗਾ ਤੇ ਹੁਣ ਮੈਨੂੰ ਦੁੱਖ ਨਹੀਂ ਸਹਿਣੇ ਪੈਣਗੇ। ਇਸ ਤਰ੍ਹਾਂ ਬੜਾ ਖੁਸ਼ ਹੋ ਕਰਕੇ ਭਾਈ ਮਰਦਾਨਾ ਉੱਥੋਂ ਚੱਲ ਪਿਆ ਹੈ।
ਚੌਪਈ। ਹੁਤੀ ਜਹਾਂ ਦਾਰਨ ਉਦਿਆਨਾ, ਬੈਸ ਗਏ ਸ੍ਰੀ ਗੁਰ ਤੇ ਥਾਨਾ।
ਤੇ ਜਿੱਥੇ ਸਤਿਗੁਰੂ ਗਰੀਬ ਨਵਾਜ਼ ਇਸ ਸਮੇਂ ਮੌਜੂਦ ਹਨ, ਉੱਥੇ ਹੀ ਬੈਠ ਗਏ ਹਨ। ਭਾਵੇਂ ਕਿ ਉੱਥੇ ਬਹੁਤ ਵੱਡਾ ਜੰਗਲ ਹੈ ਤੇ ਉਸ ਜੰਗਲ ਦੇ ਵਿੱਚ ਹੀ ਜਿੱਥੋਂ ਭਾਈ ਮਰਦਾਨਾ ਜੀ ਵਾਪਸ ਮੁੜੇ ਹਨ, ਸਤਿਗੁਰੂ ਜੀ ਭਾਈ ਬਾਲੇ ਦੇ ਨਾਲ ਉੱਥੇ ਹੀ ਬੈਠ ਗਏ ਹਨ।
ਇਕ ਪਗ ਆਗੈ ਨਹਿ ਪ੍ਰਸਥਾਨੇ, ਬੈਸੇ ਬਾਸਰ ਤਹਾ ਬਿਤਾਨੇ।
ਕਵੀ ਜੀ ਲਿਖਦੇ ਹਨ ਕਿ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਉੱਥੋਂ ਇੱਕ ਕਦਮ ਵੀ ਅੱਗੇ ਨਹੀਂ ਪੁੱਟਿਆ ਹੈ, ਜਿੱਥੇ ਭਾਈ ਮਰਦਾਨੇ ਨੇ ਸਾਥ ਛੱਡ ਦਿੱਤਾ। ਇੰਨਾ ਗੁਰੂ ਆਪਣੇ ਸਿੱਖ ਦੇ ਨਾਲ ਪ੍ਰੇਮ ਕਰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਆਪਣੇ ਸਿੱਖਾਂ ਦੇ ਨਾਲ ਇੰਨਾ ਪ੍ਰੇਮ ਕਰਦੇ ਹਨ, ਜਿਹੜਾ ਪ੍ਰੇਮ ਮਾਤਾ ਪਿਤਾ ਤੋਂ ਅੱਧੇ ਕਿਤੇ ਵੱਧ ਹੈ, ਧੀਆਂ ਪੁੱਤਰਾਂ ਦੇ ਪ੍ਰੇਮ ਤੋਂ ਕਿਤੇ ਵੱਧ ਹੈ। ਗੁਰਸਿੱਖ ਪ੍ਰੀਤ ਗੁਰੂ ਮੁਖ ਪਾਏ, ਇਸ ਤਰ੍ਹਾਂ ਦਾ ਪ੍ਰੇਮ ਹੈ। ਇਵੇਂ ਸਤਿਗੁਰੂ ਗਰੀਬ ਨਵਾਜ਼ ਜੀ ਪ੍ਰੇਮ ਦੇ ਸਹਿਤ ਉੱਥੇ ਹੀ ਬੈਠ ਗਏ ਹਨ, ਉੱਥੋਂ ਇੱਕ ਵੀ ਕਦਮ ਸਤਿਗੁਰਾਂ ਨੇ ਅੱਗੇ ਨਹੀਂ ਪੁੱਟਿਆ ਹੈ।
ਮਰਦਾਨਾ ਹਟ ਕਰ ਜਬ ਗਮਨਾ, ਬਦਿਓ ਹੇਤ ਮਿਲਨੇ ਨਿਜ ਭਵਨਾ।
ਤੇ ਭਾਈ ਮਰਦਾਨਾ ਜੀ ਉੱਥੋਂ ਹਟ ਕਰਕੇ ਜਦੋਂ ਵਾਪਸ ਆਏ ਹਨ, ਹਿਰਦੇ ਦੇ ਵਿੱਚ ਪਰਿਵਾਰ ਨੂੰ ਮਿਲਣ ਵਾਸਤੇ ਬੜੀ ਤਾਂਘ ਲੱਗੀ ਹੈ, ਬੜਾ ਹੀ ਉਤਸੁਕ ਹੋ ਰਿਹਾ ਹੈ।
ਏਕ ਦਿਵਸ ਪੰਥ ਪਧਾਰਾ, ਦੁਤੇ ਦਿਨ ਭਾ ਚਲਨ ਤਿਆਰਾ।
ਜਦੋਂ ਇਸ ਤਰ੍ਹਾਂ ਚੱਲਦਿਆਂ ਹੋਇਆਂ ਭਾਈ ਮਰਦਾਨਾ ਜੀ ਨੇ ਇੱਕ ਦਿਨ ਰਸਤੇ ਵਿੱਚ ਬਤੀਤ ਕਰ ਲਿਆ, ਰਾਤ ਹੋਈ, ਵਿਸ਼ਰਾਮ ਕੀਤਾ ਹੈ ਤੇ ਦੂਸਰੇ ਦਿਨ ਜਦ ਚੱਲਣ ਵਾਸਤੇ ਤਿਆਰ ਹੋਇਆ ਹੈ।
ਰਾਖਸ ਹੁਤੋ ਏਕ ਜਗ ਮਗ ਮਾਹੀ, ਤਿਨ ਤਬ ਹੀ ਗਹਿ ਲੀਨ ਤਹਾਹੀ।
ਤੇ ਉਦੋਂ ਰਸਤੇ ਦੇ ਵਿੱਚ ਇੱਕ ਕੌਡੇ ਨਾਮ ਦਾ ਰਾਖਸ਼ ਸੀ, ਉਸ ਰਾਖਸ਼ ਨੇ ਭਾਈ ਮਰਦਾਨੇ ਜੀ ਨੂੰ ਫੜ ਲਿਆ ਹੈ।
ਨਿਜ ਨਿਜ ਸਥਾਨ ਗਹਿ ਕਰ ਸੋ ਗਵਨਾ, ਬਿਨ ਸਤਿਗੁਰੂ ਛੁਟਾਵਹਿ ਕਵਨਾ।
ਤੇ ਆਪਣੇ ਅਸਥਾਨ ਤੇ ਭਾਈ ਮਰਦਾਨੇ ਨੂੰ ਫੜ ਕਰਕੇ ਕੌਡਾ ਰਾਖਸ਼ ਲੈ ਗਿਆ। ਸਤਿਗੁਰੂ ਗਰੀਬ ਨਵਾਜ਼ ਇਸ ਸਮੇਂ ਨਾਲ ਨਹੀਂ ਹਨ ਤੇ ਸਤਿਗੁਰੂ ਜੀਆਂ ਤੋਂ ਬਿਨਾਂ ਭਾਈ ਮਰਦਾਨੇ ਨੂੰ ਕੌਣ ਛੁਡਾ ਸਕਦਾ ਹੈ, ਕੌਣ ਛੁਡਾਉਣ ਵਾਲਾ ਹੈ। ਇਸ ਤਰ੍ਹਾਂ ਕੌਡਾ ਰਾਖਸ਼ ਭਾਈ ਮਰਦਾਨੇ ਨੂੰ ਫੜ ਕਰਕੇ ਤੇ ਆਪਣੇ ਜਿੱਥੇ ਆਵਾਸ ਸੀ, ਜਿੱਥੇ ਰਹਿੰਦਾ ਸੀ, ਉਸ ਸਥਾਨ ਤੇ ਲੈ ਗਿਆ ਹੈ।
ਭੈ ਕਰ ਕੰਪਤ ਤਨ ਮਰਦਾਨਾ, ਪੀਤ ਭਇਓ ਮੁਖ ਥੂਕ ਸੁਕਾਨਾ।
ਭਾਈ ਮਰਦਾਨਾ ਜੀ ਭੈ ਡਰ ਦੇ ਨਾਲ ਬੜੇ ਕੰਬ ਰਹੇ ਨੇ ਕਿ ਸਤਿਗੁਰਾਂ ਦਾ ਬਚਨ ਨਹੀਂ ਮੰਨਿਆ, ਸਰੀਰ ਪੀਲਾ ਪੈ ਗਿਆ ਹੈ, ਮੂੰਹ ਦੇ ਵਿੱਚੋਂ ਥੁੱਕ ਸੁੱਕ ਗਿਆ ਹੈ ਤੇ ਬੜਾ ਵਿਆਕੁਲ ਹੋ ਰਿਹਾ ਹੈ, ਬੜੇ ਡਰ ਦੇ ਸਹਿਤ ਹੋ ਰਹੇ ਹਨ।
ਦੁਤਿ ਨਾ ਕੋ ਤਹਾ ਨਿਹਾਰਾ, ਕਿਸ ਪਹਿ ਕਰਹਿ ਪੁਕਾਰ ਵਿਚਾਰਾ।
ਤੇ ਇੱਕ ਕੌਡੇ ਰਾਖਸ਼ ਤੋਂ ਬਿਨਾਂ ਹੋਰ ਕੋਈ ਦੂਸਰਾ ਭਾਈ ਮਰਦਾਨੇ ਨੂੰ ਉੱਥੇ ਕੋਈ ਦਿਸ ਨਹੀਂ ਰਿਹਾ ਜਿਸ ਦੇ ਕੋਲ ਆਪਣੀ ਪੁਕਾਰ ਕਰ ਸਕਣ, ਜਿਹੜਾ ਭਾਈ ਮਰਦਾਨੇ ਨੂੰ ਬਚਾ ਸਕੇ। ਇਸ ਤਰ੍ਹਾਂ ਦਾ ਕੋਈ ਦੂਸਰਾ ਭਾਈ ਮਰਦਾਨੇ ਨੂੰ ਉੱਥੇ ਨਜ਼ਰ ਨਹੀਂ ਆ ਰਿਹਾ ਹੈ।
ਤਾਰਨ ਜਹ ਕਾਨਨ ਗੰਭੀਰਾ, ਤਜੀ ਧੀਰ ਹਵੈ ਗੋ ਭੈ ਭੀਰਾ।
ਤੇ ਜਿੱਥੇ ਬਹੁਤ ਗੰਭੀਰ, ਬੜਾ ਡੂੰਘਾ, ਬੜਾ ਸੰਘਣਾ ਜੰਗਲ ਹੈ, ਉਸ ਜੰਗਲ ਦੇ ਅੰਦਰ ਕੌਡਾ ਰਾਖਸ਼ ਰਹਿੰਦਾ ਹੈ, ਜਿਸ ਨੇ ਭਾਈ ਮਰਦਾਨੇ ਨੂੰ ਫੜਿਆ ਹੋਇਆ ਹੈ। ਤੇ ਭਾਈ ਮਰਦਾਨਾ ਜੀ ਉਸ ਸਮੇਂ ਧੀਰਜ ਤੋਂ ਰਹਿਤ ਹੋ ਗਏ ਨੇ, ਬੜੇ ਡਰ ਦੇ ਸਹਿਤ ਹੋ ਗਏ ਹਨ, ਬੜੇ ਡਰ ਚੁੱਕੇ ਹਨ।
ਜਾਣਿਓ ਜੀਵਨ ਅਬ ਨਹਿ ਮੇਰੋ, ਬਚਨ ਨ ਮਾਨਿਓ ਮਨ ਗੁਰ ਕੇਰੋ।
ਤੇ ਹੁਣ ਭਾਈ ਮਰਦਾਨਾ ਜੀ ਨੂੰ ਪਸ਼ਚਾਤਾਪ ਹੋਣ ਲੱਗਿਆ ਕਿ ਮੈਂ ਸਤਿਗੁਰਾਂ ਦਾ ਬਚਨ ਨਹੀਂ ਮੰਨਿਆ। ਫਿਰ ਇਸ ਤਰ੍ਹਾਂ ਸੋਚਿਆ ਕਿ ਹੁਣ ਮੇਰਾ ਜੀਵਨ ਨਹੀਂ ਰਹਿ ਗਿਆ, ਹੁਣ ਮੇਰੀ ਮੌਤ ਆ ਗਈ ਹੈ, ਅੱਜ ਮੈਨੂੰ ਇਹ ਖਾਣਾ ਕਰੇਗਾ ਤੇ ਇਹ ਇਸ ਲਈ ਹੋ ਰਿਹਾ ਹੈ ਕਿਉਂਕਿ ਮੈਂ ਆਪਣੇ ਗੁਰੂ ਦਾ ਬਚਨ ਨਹੀਂ ਮੰਨਿਆ, ਮੈਂ ਆਪਣੇ ਗੁਰੂ ਤੋਂ ਬੇਮੁਖ ਹੋ ਕਰਕੇ ਤੇ ਵਾਪਸ ਪਰਤ ਚੱਲਿਆ ਹਾਂ, ਇਸ ਕਰਕੇ ਮੈਨੂੰ ਇਸ ਬਲਾ ਨੇ ਫੜਿਆ ਹੈ ਤੇ ਫੜ ਕਰਕੇ ਹੁਣ ਮਾਰ ਕੇ ਖਾਵੇਗਾ। ਇਸ ਤਰ੍ਹਾਂ ਹੁਣ ਮੇਰਾ ਜੀਵਨ ਨਹੀਂ ਰਹਿ ਗਿਆ ਹੈ। ਇਹ ਭਾਈ ਮਰਦਾਨਾ ਜੀ ਸੋਚ ਰਹੇ ਹਨ।
ਯਦਿ ਜਪ ਕੀਨੋ ਹੈ ਅਪਰਾਧਾ, ਅਹਿ ਜਥਾਰਥ ਮੇਕੋ ਬਾਧਾ।
ਤੇ ਕਹਿਣ ਲੱਗਿਆ ਕਿ ਮੈਂ ਬਹੁਤ ਵੱਡਾ ਅਪਰਾਧ ਕੀਤਾ ਹੈ, ਸਤਿਗੁਰਾਂ ਦਾ ਬਚਨ ਨਾ ਮੰਨ ਕੇ ਬਹੁਤ ਵੱਡਾ ਗੁਨਾਹ ਕੀਤਾ ਹੈ, ਇਸ ਕਰਕੇ ਸਤਿਗੁਰਾਂ ਨੇ ਹੀ ਮੈਨੂੰ ਇੱਥੇ ਬੰਨਿਆ ਹੈ, ਇੱਥੇ ਬੰਨ੍ਹ ਕਰਕੇ ਰੱਖਣਾ ਕੀਤਾ ਹੈ ਤੇ ਹੁਣ ਮੇਰੀ ਲਾਜ ਰੱਖਣ ਵਾਸਤੇ ਵੀ ਆਉਣਗੇ। ਇਸ ਤਰ੍ਹਾਂ ਵਿਚਾਰ ਕਰਦਾ ਹੈ।
ਤਦਪ ਕਿਰਪਾਲ ਬਿਰਦ ਤਿਨ ਕੇਰਾ, ਭੈ ਕਟਹਿੰਗੇ ਸ੍ਰੀ ਪ੍ਰਭ ਮੇਰਾ।
ਤੇ ਫਿਰ ਮਨ ਦੇ ਵਿੱਚ ਵਿਚਾਰਾਂ ਕਰਕੇ ਸਤਿਗੁਰੂ ਜੀ ਨੂੰ ਯਾਦ ਕਰਕੇ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਯਦਿਅਪ ਮੈਂ ਬਹੁਤ ਵੱਡਾ ਗੁਨਾਹ ਕੀਤਾ ਹੈ, ਸਤਿਗੁਰਾਂ ਦੀ ਗੱਲ ਨਹੀਂ ਮੰਨੀ, ਉਹਨਾਂ ਦਾ ਬਚਨ ਮੋੜ ਕਰਕੇ ਇੱਥੇ ਆ ਗਿਆ ਹਾਂ, ਪਰੰਤੂ ਫਿਰ ਵੀ ਉਹਨਾਂ ਦਾ ਬੜਾ ਦਿਆਲੂ ਸੁਭਾਅ ਹੈ, ਬੜੀ ਕਿਰਪਾ ਕਰਨ ਵਾਲੇ ਨੇ, ਬੜਾ ਕਿਰਪਾਲੂ ਸੁਭਾਅ ਹੈ, ਇਸ ਕਰਕੇ ਉਹ ਜ਼ਰੂਰ ਮੇਰਾ ਇਹ ਦੁੱਖ ਦੂਰ ਕਰਨਗੇ, ਮੇਰੇ ਇਸ ਡਰ ਨੂੰ ਨਾਸ ਕਰਨਾ ਕਰਨਗੇ। ਇਸ ਤਰ੍ਹਾਂ ਦੀ ਇੱਕ ਆਸ ਭਾਈ ਮਰਦਾਨਾ ਜੀ ਨੇ ਆਪਣੇ ਹਿਰਦੇ ਵਿੱਚ ਜਗਾਈ ਹੈ।
ਅਸ ਵਿਚਾਰ ਕਰ ਧਰ ਉਰ ਧਿਆਨਾ, ਇਸ ਰਾਖਸ ਤੇ ਕਰਹੁ ਮੁਚਾਨਾ।
ਤੇ ਇਸ ਤਰ੍ਹਾਂ ਦੇ ਵਿਚਾਰ ਕਰਕੇ ਭਾਈ ਮਰਦਾਨੇ ਨੇ ਆਪਣੇ ਹਿਰਦੇ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਦਾ ਧਿਆਨ ਧਰਿਆ ਹੈ। ਧਿਆਨ ਧਰ ਕੇ ਬੇਨਤੀਆਂ ਕਰਨ ਲੱਗਿਆ ਹੈ, ਸਤਿਗੁਰੂ ਜੀ ਮੈਨੂੰ ਇਸ ਰਾਖਸ਼ ਤੋਂ ਬਚਾ ਲਓ, ਮੈਨੂੰ ਇਸ ਰਾਖਸ਼ ਦੇ ਚੰਬੁਲ ਦੇ ਵਿੱਚੋਂ ਛੁਡਾ ਲੈਣਾ ਕਰੋ, ਮੈਂ ਤੁਹਾਡਾ ਸਿੱਖ ਹਾਂ, ਮੇਰੇ ਤੋਂ ਭੁੱਲ ਹੋ ਗਈ ਹੈ ਤੇ ਆਪ ਜੀ ਭੁੱਲਿਆਂ ਨੂੰ ਬਖਸ਼ਣਹਾਰ ਹੋ, ਇਸ ਕਰਕੇ ਮੈਨੂੰ ਬਚਾ ਲੈਣਾ ਕਰੋ, ਮੈਨੂੰ ਬਖਸ਼ ਲੈਣਾ ਕਰੋ, ਇਸ ਰਾਖਸ਼ ਦੇ ਕੋਲੋਂ ਮੈਨੂੰ ਛੁਡਾ ਲਵੋ।
ਬਹੁਰ ਨਾ ਹੋਰਉ ਬਚਨ ਤੁਮਾਰਾ, ਦੀਨ ਬੰਧ ਪ੍ਰਭ ਭੈ ਦਾਤਾਰਾ।
ਤੇ ਹੇ ਸਤਿਗੁਰੂ ਜੀ, ਅੱਗੇ ਤੋਂ ਮੈਂ ਤੁਹਾਡਾ ਕਦੇ ਕੋਈ ਬਚਨ ਨਹੀਂ ਮੋੜਾਂਗਾ, ਆਪ ਜੀ ਮੈਨੂੰ ਇੱਕ ਵਾਰੀ ਇਸ ਦੇ ਕੋਲੋਂ ਬਚਾ ਲਓ, ਫਿਰ ਅੱਗੇ ਤੋਂ ਕਦੇ ਵੀ ਤੁਹਾਡਾ ਬਚਨ ਨਹੀਂ ਮੋੜਾਂਗਾ। ਤੁਸੀਂ ਦੀਨਾਂ ਦੇ ਬੰਧੂ ਸੰਬੰਧੀ ਹੋ, ਪ੍ਰਭੂ ਹੋ, ਦਾਤਾਂ ਦੇਣ ਵਾਲੇ ਹੋ, ਦਾਤਾਰ ਹੋ, ਆਪ ਜੀ ਰੱਖਣਹਾਰ ਹੋ, ਰਾਖਿਆ ਕਰਨ ਵਾਲੇ ਹੋ। ਹੇ ਸਤਿਗੁਰੂ ਜੀ, ਇੱਕ ਵਾਰੀ ਮੈਨੂੰ ਇਸ ਰਾਖਸ਼ ਦੇ ਕੋਲੋਂ ਬਚਾ ਲਓ, ਅੱਗੇ ਤੋਂ ਮੈਂ ਕਦੇ ਕੋਈ ਤੁਹਾਡਾ ਬਚਨ ਨਹੀਂ ਮੋੜਾਂਗਾ। ਇਸ ਤਰ੍ਹਾਂ ਬੇਨਤੀਆਂ ਕਰ ਰਹੇ ਹਨ।
ਤਿਹ ਛਿਨ ਸ੍ਰੀ ਨਾਨਕ ਸੁਖਦਾਨੀ, ਬਿਗਸੇ ਮੁਝ ਸੋ ਬੋਲੇ ਬਾਨੀ।
ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਜਿੱਥੇ ਬੈਠੇ ਸਨ, ਉੱਥੇ ਮੁਸਕਰਾ ਕਰਕੇ ਤੇ ਮੈਨੂੰ ਕਹਿਣ ਲੱਗੇ ਹਨ, ਮੈਨੂੰ ਇਸ ਤਰ੍ਹਾਂ ਸਤਿਗੁਰੂ ਜੀ ਨੇ ਬਚਨ ਕਹੇ ਹਨ।
ਰਾਖਸ ਨੈ ਗਹਿ ਲਿਆ ਮਰਦਾਨਾ, ਤਲੈ ਤੇਲ ਮਹਿ ਕਰਹੀ ਖਾਨਾ।
ਤੇ ਸਤਿਗੁਰੂ ਗਰੀਬ ਨਵਾਜ ਭਾਈ ਬਾਲੇ ਨੂੰ ਦੱਸਣ ਲੱਗੇ, ਭਾਈ ਬਾਲਾ ਜੀ, ਭਾਈ ਮਰਦਾਨੇ ਨੂੰ ਰਾਖਸ਼ ਨੇ ਫੜ ਲਿਆ ਤੇ ਹੁਣ ਉਹ ਰਾਖਸ਼ ਭਾਈ ਮਰਦਾਨੇ ਨੂੰ ਤੇਲ ਦੇ ਵਿੱਚ ਤਲ ਕਰਕੇ ਪਕੌੜੇ ਦੇ ਵਾਂਗ ਖਾਣਾ ਕਰੇਗਾ।
ਦੋਹਰਾ। ਸੁਨ ਕਰ ਮੈਂ ਦਵੈ ਬੰਦ ਕਰ, ਸ੍ਰੀ ਗੁਰ ਸੋ ਬਚ ਪ੍ਰਾਹੇ।
ਤੇ ਭਾਈ ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਉਸ ਵੇਲੇ ਮੈਂ ਦੋਵੇਂ ਹੱਥ ਜੋੜ ਕਰਕੇ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਸ ਤਰ੍ਹਾਂ ਬਚਨ ਕਹੇ।
ਗੈਲ ਬੁਲਾਏ ਜੋ ਤੁਮ ਕਹਾ, ਮਿਲੀ ਚਾਹੇ ਤਾਹੇ।
ਤੇ ਹੇ ਸਤਿਗੁਰੂ ਜੀ, ਜਿਹੜੀ ਆਪ ਜੀ ਨੇ ਗੈਲ ਰਸਤੇ ਦੇ ਵਿੱਚ ਬਲਾ ਦੱਸੀ ਸੀ, ਭਾਈ ਮਰਦਾਨੇ ਨੂੰ ਕਿਹਾ ਸੀ ਕਿ ਰਸਤੇ ਦੇ ਵਿੱਚ ਬਹੁਤ ਬਲਾਵਾਂ ਹੋਣਗੀਆਂ ਜਿਹੜੀਆਂ ਤੁਹਾਨੂੰ ਮਾਰ ਕੇ ਖਾ ਜਾਣਗੀਆਂ, ਇਸ ਕਰਕੇ ਸਤਿਗੁਰੂ ਜੀ ਉਹੀ ਬਲਾ ਭਾਈ ਮਰਦਾਨੇ ਨੂੰ ਮਿਲੀ ਹੈ।
ਚੌਪਈ। ਅਫਲ ਬਚਨ ਕਿਉ ਹੋਏ ਤੁਮਾਰਾ, ਜਿਹ ਕੇ ਤੀਨ ਲੋਕ ਅਨੁਸਾਰਾ।
ਤੇ ਕਹਿਣ ਲੱਗੇ, ਹੇ ਸਤਿਗੁਰੂ ਜੀ, ਤੁਹਾਡਾ ਕੋਈ ਬਚਨ ਅਸਫਲ ਕਿਵੇਂ ਹੋ ਸਕਦਾ ਹੈ, ਫਲ ਤੋਂ ਰਹਿਤ ਕਿਵੇਂ ਹੋ ਸਕਦਾ ਹੈ, ਤੁਹਾਡਾ ਕੋਈ ਬਚਨ ਖਾਲੀ ਕਿਵੇਂ ਜਾ ਸਕਦਾ ਹੈ? ਜਿਨ੍ਹਾਂ ਦੇ ਅਨੁਸਾਰੀ ਤਿੰਨੇ ਲੋਕ ਹਨ, ਤਿੰਨੇ ਲੋਕ ਆਪ ਜੀਆਂ ਦੇ ਅਨੁਸਾਰ ਹੋ ਕਰਕੇ ਚੱਲਦੇ ਹਨ, ਤੇ ਕੋਈ ਬਚਨ ਜਿਹੜਾ ਤੁਸੀਂ ਕੀਤਾ ਹੋਵੇ ਉਹ ਨਿਸ਼ਫਲ ਕਿਵੇਂ ਹੋ ਸਕਦਾ, ਭਾਵ ਨਹੀਂ ਹੋ ਸਕਦਾ ਹੈ।
ਰਹੇ ਹਟਾਏ ਨਾ ਮਾਨਹਿ ਮੂਡਾ, ਨਿਜ ਕੁਟੰਬ ਕੇ ਮੋਹ ਅਰੂਡਾ।
ਭਾਈ ਮਰਦਾਨੇ ਨੂੰ ਬੜਾ ਸਮਝਾਉਂਦੇ ਰਹੇ, ਬੜਾ ਉਹਨੂੰ ਰੋਕਿਆ ਪਰ ਰੁਕਿਆ ਨਹੀਂ। ਆਪਣੇ ਪਰਿਵਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਭਾਈ ਮਰਦਾਨਾ ਆਪ ਜੀਆਂ ਦੇ ਬਚਨ ਮੋੜ ਕਰਕੇ ਤੇ ਇੱਥੋਂ ਚਲਾ ਗਿਆ ਤੇ ਹੁਣ ਰਸਤੇ ਦੇ ਵਿੱਚ ਉਸ ਨੂੰ ਬਲਾ ਨੇ ਫੜ ਲਿਆ ਹੈ।
ਮੁਝ ਸੋ ਸ੍ਰੀ ਗੁਰ ਬਚਨ ਬਖਾਨਾ, ਚਲੋ ਬੇਗ ਤੇ ਕਰਹਿ ਛੁਟਾਨਾ।
ਤੇ ਸਤਿਗੁਰੂ ਗਰੀਬ ਨਵਾਜ ਜੀ ਭਾਈ ਬਾਲੇ ਨੂੰ ਕਹਿਣ ਲੱਗੇ, ਹੇ ਭਾਈ ਬਾਲਾ ਜੀ, ਹੁਣ ਛੇਤੀ ਦੇ ਨਾਲ ਚਲੋ ਤੇ ਚੱਲ ਕਰਕੇ ਉਹਨੂੰ ਛਡਾਉਣਾ ਕਰੀਏ।
ਇਕ ਤੋ ਸੰਗ ਲਏ ਕੀ ਲਾਜਾ, ਬਹੁਰ ਹਮਾਰੋ ਤਿਹ ਸੋ ਕਾਜਾ।
ਇੱਕ ਤਾਂ ਸਾਨੂੰ ਭਾਈ ਮਰਦਾਨੇ ਨੂੰ ਨਾਲ ਲਏ ਦੀ ਲਾਜ ਹੈ, ਦੂਸਰਾ ਫਿਰ ਸਾਨੂੰ ਭਾਈ ਮਰਦਾਨੇ ਦੇ ਨਾਲ ਬਹੁਤ ਕਾਰਜ ਹਨ, ਬੜੇ ਕੰਮ ਕਰਨੇ ਹਨ, ਬਹੁਤ ਲੋਕਾਂ ਦਾ, ਬਹੁਤ ਸਿੱਖਾਂ ਦਾ ਉਧਾਰ ਕਰਨਾ ਹੈ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਜੀ ਭਾਈ ਬਾਲੇ ਨੂੰ ਨਾਲ ਜਾਣ ਵਾਸਤੇ ਕਹਿ ਰਹੇ ਹਨ।
ਅਸ ਕਹਿ ਕਰ ਗਵਨੇ ਤਤਕਾਲਾ, ਮੈਂ ਬੂਝੇ ਤਿਹ ਸਮੈ ਕਿਰਪਾਲਾ।
ਇਸ ਤਰ੍ਹਾਂ ਕਹਿ ਕਰਕੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਨਾਲ ਭਾਈ ਬਾਲਾ ਜੀ ਚੱਲ ਪਏ ਹਨ ਤੇ ਭਾਈ ਬਾਲਾ ਜੀ ਸਤਿਗੁਰੂ ਗਰੀਬ ਨਵਾਜ ਨੂੰ ਪੁੱਛਣ ਲੱਗੇ ਹਨ।
ਕਿਤਕ ਦੂਰ ਰਾਖਸ ਕੋ ਥਾਨਾ, ਹਿਤ ਭਖਨ ਜਹ ਗਹਿਓ ਮਰਦਾਨਾ।
ਭਾਈ ਬਾਲਾ ਜੀ ਸਤਿਗੁਰੂ ਜੀ ਨੂੰ ਪੁੱਛਣ ਲੱਗੇ, ਹੇ ਸਤਿਗੁਰੂ ਜੀ, ਕਿੰਨੀ ਕੁ ਦੂਰ ਰਾਖਸ਼ ਬੈਠਾ ਹੈ, ਉਹਦਾ ਘਰ ਕਿੰਨੀ ਕੁ ਦੂਰ ਹੈ ਜਿਸ ਰਾਖਸ਼ ਨੇ ਭਾਈ ਮਰਦਾਨੇ ਨੂੰ ਖਾਣ ਵਾਸਤੇ ਫੜਿਆ ਹੋਇਆ ਹੈ, ਭਾਵ ਉਹ ਆਪਣੇ ਤੋਂ ਕਿੰਨੀ ਕੁ ਦੂਰੀ ਤੇ ਹੈ, ਇਹ ਸਵਾਲ ਭਾਈ ਬਾਲਾ ਜੀ ਨੇ ਕੀਤਾ ਹੈ।
ਹਮ ਪਹੁੰਚਨ ਤੇ ਪੂਰਬ ਸੋ, ਖਾਏ ਜਾਏ ਜਹ ਬਿਲਮ ਨ ਕੋ।
ਤੇ ਸਤਿਗੁਰੂ ਗਰੀਬ ਨਵਾਜ ਨੂੰ ਕਹਿਣ ਲੱਗੇ, ਹੇ ਮਹਾਰਾਜ, ਜਿੰਨੇ ਸਮੇਂ ਨੂੰ ਆਪਾਂ ਉੱਥੇ ਪਹੁੰਚਾਂਗੇ ਓਨੇ ਸਮੇਂ ਨੂੰ ਤੋਂ ਭਾਈ ਮਰਦਾਨੇ ਦਾ ਪਕੌੜਾ ਬਣਾ ਕਰਕੇ ਤੇ ਖਾ ਜਾਵੇਗਾ। ਉਹ ਤੇ ਓਨੇ ਸਮੇਂ ਨੂੰ ਭਾਈ ਮਰਦਾਨੇ ਨੂੰ ਛੇਤੀ ਦੇ ਨਾਲ ਦੇਰੀ ਤੋਂ ਬਿਨਾਂ ਖਾ ਜਾਵੇਗਾ ਤਲ ਕਰਕੇ। ਇਸ ਕਰਕੇ ਸਤਿਗੁਰੂ ਜੀ ਹੁਣ ਕੀ ਕਰਨਾ ਕਰੀਏ, ਕਿਵੇਂ ਪਹੁੰਚੀਏ?
ਨਹੀਂ ਦੂਰ ਬਹੁ ਨਿਕਟ ਪਰਮਾਨ ਹੋ, ਕੋਸ ਇਕਾਦਸ ਪਰ ਪਹਿਚਾਨ ਹੋ।
ਤੇ ਸਤਿਗੁਰੂ ਗਰੀਬ ਨਵਾਜ ਭਾਈ ਬਾਲੇ ਨੂੰ ਕਹਿਣ ਲੱਗੇ, ਭਾਈ ਬਾਲਾ ਜੀ ਕੋਈ ਬਹੁਤੀ ਦੂਰ ਨਹੀਂ ਹੈ, ਨੇੜੇ ਹੀ ਜਾਣਨਾ ਕਰੋ। 11 ਕੋਹ ਤੇ ਉਹ ਰਾਖਸ਼ ਜਿਹੜਾ ਹੈ ਉਸਨੇ ਭਾਈ ਮਰਦਾਨੇ ਨੂੰ ਫੜਿਆ ਹੋਇਆ ਹੈ, ਭਾਵ ਆਪਣੇ ਤੋਂ 11 ਕੋਹ ਦੀ ਦੂਰੀ ਤੇ ਹੈ।
ਅਸ ਕਹਿ ਮਮ ਕਰ ਸੋ ਕਰ ਗਹਿਵਾ, ਇਕ ਛਿਨ ਮਹਿ ਆਵਤ ਭੇ ਤਿਹਵਾ।
ਤੇ ਭਾਈ ਬਾਲਾ ਜੀ ਦੱਸ ਰਹੇ ਹਨ ਕਿ ਉਸ ਵੇਲੇ ਸਤਿਗੁਰੂ ਗਰੀਬ ਨਵਾਜ ਜੀਆਂ ਨੇ ਇਸ ਤਰ੍ਹਾਂ ਕਹਿ ਕਰਕੇ ਤੇ ਮੇਰਾ ਹੱਥ ਫੜਿਆ ਹੈ, ਤੇ ਹੱਥ ਫੜ ਕਰਕੇ ਇੱਕ ਖਿਣ ਜਿੰਨੇ ਸਮੇਂ ਦੇ ਵਿੱਚ ਹੀ 11 ਕੋਹ ਦੀ ਦੂਰੀ ਤੇ ਜਿੱਥੇ ਭਾਈ ਮਰਦਾਨਾ ਸੀ, ਰਾਖਸ਼ ਨੇ ਫੜਿਆ ਹੋਇਆ ਸੀ, ਉਸ ਸਥਾਨ ਤੇ ਪਹੁੰਚ ਗਏ ਹਾਂ।
ਕਾਨਨ ਦੀਰਘ ਦਾਰਨ ਭਾਰੀ, ਰਾਖਸ ਕੋ ਕਰ ਤਾਹੇ ਮਝਾਰੀ।
ਤੇ ਉੱਥੇ ਬਹੁਤ ਘਣਾ ਜੰਗਲ ਹੈ, ਉਸ ਜੰਗਲ ਦੇ ਵਿੱਚ ਜਿਹੜਾ ਕਿ ਬਹੁਤ ਭਿਆਨਕ ਹੈ, ਉਸ ਦੇ ਵਿੱਚ ਉਸ ਕੌਡੇ ਰਾਖਸ਼ ਦਾ ਘਰ ਹੈ ਜਿੱਥੇ ਕੌਡੇ ਰਾਖਸ਼ ਨੇ ਭਾਈ ਮਰਦਾਨੇ ਨੂੰ ਫੜਿਆ ਹੋਇਆ ਹੈ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ ਭਾਈ ਮਰਦਾਨੇ ਨੂੰ ਛਡਾਉਂਦੇ ਹਨ, ਕੌਡੇ ਰਾਖਸ਼ ਦਾ ਉਧਾਰ ਕਰਦੇ ਹਨ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ।
ਕਾਨਨ ਦੀਰਘ ਦਾਰਨ ਭਾਰੀ, ਰਾਖਸ ਕੋ ਕਰ ਤਾਹੇ ਮਝਾਰੀ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾਭਇਆ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰਿ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੈ ਪਾਰ, ਜੋ ਸ਼ਰਦਾ ਕਰ ਸੇਵਦੇ ਪਾਰ ਉਤਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।